ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਉਮੀਦ ਕਰਦੀ ਹਾਂ ਕਿ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਚੱਲ ਸੰਦੀਪ, ਵੇਖ ਗਿਆਰਾਂ ਵੱਜਣ ਹੀ ਵਾਲੇ ਨੇ, ਮੰਮੀ ਪਾਪਾ ਸੌਂ ਗਏ ਤਾਂ ਦਰਵਾਜ਼ਾ ਖੁਲਵਾਉਣ ਵਿੱਚ ਵੀ ਪਰੇਸ਼ਾਨੀ ਹੋਵੇਗੀ, ਬਲਦੀਪ ਘੜੀ ਵੱਲ ਵੇਖਦਾ ਹੋਇਆ ਬੋਲਿਆ। ਬਲਪ੍ਰੀਤ ਦੇ ਮੂੰਹੋਂ ਇਹ ਗੱਲ ਨਿਕਲਦਿਆਂ ਹੀ ਸੰਦੀਪ ਦਾ ਮੂੰਹ ਉਤਰ ਗਿਆ। ਹਮੇਸ਼ਾ ਇਹੋ ਹੁੰਦਾ ਸੀ, ਸੰਦੀਪ ਦੇ ਪੇਕੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਬਲਪ੍ਰੀਤ ਉਹਨੂੰ ਸਵੇਰੇ ਦਾ ਤਾਂ ਲੈ ਕੇ ਆ ਜਾਂਦਾ, ਪਰ ਕਦੇ ਵੀ ਸੰਦੀਪ ਨੂੰ ਉਹਦੇ ਪੇਕੇ ਰਾਤ ਨੂੰ ਰੁਕਣ ਨਹੀਂ ਦਿੰਦਾ ਸੀ। ਸੰਦੀਪ ਦੇ ਪੇਕੇ ਘਰ ਵੱਡਾ ਪਰਿਵਾਰ, ਚਾਚਾ ਤਾਇਆ, ਉਹਨਾਂ ਦੇ ਬੇਟੇ ਬੇਟੀਆਂ ਤੇ ਸੰਦੀਪ ਦੀਆਂ ਦੋਵੇਂ ਭੈਣਾਂ ਵੀ, ਸਾਰਾ ਪਰਿਵਾਰ ਇਕੱਠਾ ਹੋਇਆ ਹੁੰਦਾ ਤੇ ਨਾਲ ਹੀ ਪੰਜ ਸੱਤ ਭਾਬੀਆਂ ਵੀ। ਕਾਫੀ ਵੱਡਾ ਤੇ ਭਰਿਆ ਪਰਿਵਾਰ, ਹਰ ਮਹੀਨੇ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੀ ਰਹਿੰਦਾ। ਸੰਦੀਪ ਦਾ ਬੜਾ ਜੀਅ ਕਰਦਾ ਕਿ ਉਹ ਵੀ ਰਾਤ ਨੂੰ ਰਹਿ ਕੇ ਸਾਰਿਆਂ ਨਾਲ ਗੱਲਾਂ ਕਰੇ, ਮਸਤੀ ਕਰੇ, ਪਰ ਬਲਪ੍ਰੀਤ ਨੂੰ ਪਤਾ ਨਹੀਂ ਕਿਉਂ ਜਿੱਥੋਂ ਰਾਤ ਦੇ ਦਸ ਵੱਜਦੇ ਘਰ ਜਾਣ ਦੀ ਧੁਨ ਸਵਾਰ ਹੋ ਜਾਂਦੀ। ਤੇ ਇਸ ਤਰ੍ਹਾਂ ਵੀ ਨਹੀਂ ਸੀ ਕਿ ਘਰ ਕੋਈ ਨਹੀਂ ਸੀ, ਕਿਉਂਕਿ ਘਰ ਬਲਦੀਪ ਦੇ ਮੰਮੀ ਪਾਪਾ ਨਾਲ ਹੀ ਰਹਿੰਦੇ ਸੀ। ਹੋਰ ਕੁਝ ਨਹੀਂ, ਬਸ ਇੱਕ ਜਿੱਦ ਸੀ। ਬਲਦੀਪ ਦੀ ਮਾਂ ਨੇ ਕਈ ਵਾਰ ਸਮਝਾਇਆ ਵੀ ਸੀ ਬਲਦੀਪ ਨੂੰ ਕਿ ਉਵੇਂ ਚਾਹੇ ਨਾ ਛੱਡ ਕੇ ਆਇਆ ਕਰ ਸੰਦੀਪ ਨੂੰ ਪੇਕੇ, ਪਰ ਜਦੋਂ ਕੋਈ ਉੱਥੇ ਕੰਮਕਾਜ ਹੋਵੇ ਉਦੋਂ ਤਾਂ ਛੱਡ ਆਇਆ ਕਰ। ਆਖਿਰ ਸੰਦੀਪ ਦਾ ਵੀ ਦਿਲ ਕਰਦਾ ਹੋਵੇਗਾ ਸਾਰਿਆਂ ਨਾਲ ਗੱਲਾਂ ਕਰਨ ਦਾ। ਦਿਨ ਤਾਂ ਕੰਮਕਾਜ ਵਿੱਚ ਹੀ ਨਿਕਲ ਜਾਂਦਾ ਆ, ਰਾਤ ਨੂੰ ਇਨਸਾਨ ਫੁਰਸਤ ਨਾਲ ਬਹਿ ਕੇ ਆਰਾਮ ਨਾਲ ਗੱਲਬਾਤ ਕਰ ਸਕਦਾ ਆ। ਪੇਕਿਆਂ ਤੋਂ ਵਾਪਸ ਆਉਣ ਤੋਂ ਬਾਅਦ ਸੰਦੀਪ ਦਾ ਉਦਾਸ ਚਿਹਰਾ ਸੰਦੀਪ ਦੀ ਸੱਸ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਆਖਿਰ ਉਹ ਵੀ ਇੱਕ ਔਰਤ ਸੀ ਤੇ ਇੱਕ ਔਰਤ ਦੇ ਦਿਲ ਵਿੱਚ ਉਹਦੇ ਪੇਕਿਆਂ ਪ੍ਰਤੀ ਕੀ ਭਾਵਨਾਵਾਂ ਹੁੰਦੀਆਂ ਨੇ, ਇਹ ਉਹ ਬਹੁਤ ਚੰਗੀ ਤਰ੍ਹਾਂ ਸਮਝ ਸਕਦੀ ਸੀ। ਬਹੁਤ ਹੀ ਦੁਖੀ ਮਨ ਨਾਲ ਸੰਦੀਪ ਉੱਠੀ। ਪੇਕਾ ਤੇ ਸਹੁਰਾ ਘਰ ਕੋਲ-ਕੋਲ ਪਿੰਡ ਹੋਣ ਦਾ ਬਸ ਇਹੀ ਨੁਕਸਾਨ ਆ ਕਿ ਪੇਕੇ ਰੁਕ ਨਾ ਸਕੋ। ਸੰਦੀਪ ਦੀਆਂ ਅੱਖਾਂ ਵਿੱਚ ਪਾਣੀ ਸਾਫ਼ ਨਜ਼ਰ ਆ ਰਿਹਾ ਸੀ। ਭਾਬੀ, ਮਾਂ, ਭੈਣਾਂ, ਭਰਾਵਾਂ ਸਾਰਿਆਂ ਨੇ ਬਲਦੀਪ ਨੂੰ ਰੁਕਣ ਲਈ ਕਿਹਾ, ਪਰ ਬਲਦੀਪ ਰੁਕਣ ਲਈ ਰਾਜ਼ੀ ਹੀ ਨਾ ਹੋਇਆ। ਮੇਰੇ ਚਾਚੇ ਦੀ ਕੁੜੀ ਦਾ ਵਿਆਹ ਆ, ਮੇਰੇ ਤੋਂ ਬਸ ਇੱਕ ਸਾਲ ਛੋਟੀ ਆ, ਹੁਣ ਤਾਂ ਮੈਨੂੰ ਰਹਿਣ ਦੇਵੋ, ਨਿਰਾਸ਼ ਹੋਈ ਸੰਦੀਪ ਨੇ ਬਲਦੀਪ ਨੂੰ ਕਿਹਾ। ਅਰੇ ਤੂੰ ਕੀ ਕਰੇਂਗੀ ਇੱਥੇ ਰਾਤ ਨੂੰ ਰੁਕ ਕੇ, ਬਸ ਗੱਲਾਂ ਹੀ ਤਾਂ ਕਰਨੀਆਂ ਨੇ, ਸਵੇਰੇ ਜਲਦੀ ਭੇਜ ਦੇਊਂਗਾ, ਬਲਦੀਪ ਨੇ ਕਿਹਾ। ਫਿਰ ਸੰਦੀਪ ਬਹੁਤ ਹੀ ਬੁਝੇ ਮਨ ਨਾਲ ਬਾਹਰ ਆ ਗਈ ਤੇ ਮੋਟਰਸਾਈਕਲ ਤੇ ਬੈਠ ਕੇ ਪਹੁੰਚ ਗਈ ਆਪਣੇ ਸਹੁਰੇ ਘਰ।
ਤੂੰ ਫਿਰ ਸੰਦੀਪ ਨੂੰ ਵਾਪਸ ਲੈ ਆਇਆ। ਮੈਂ ਮਨ੍ਹਾ ਕੀਤਾ ਸੀ ਨਾ ਤੈਨੂੰ, ਕਮ ਸੇ ਕਮ ਉਹਨੂੰ ਉਹਦੀ ਭੈਣ ਦੇ ਵਿਆਹ ਤੇ ਤਾਂ ਰੁਕ ਜਾਣ ਦਿੰਦਾ। ਪਤਾ ਨਹੀਂ ਇਸ ਮੁੰਡੇ ਦੀ ਅਕਲ ਤੇ ਕਿਉਂ ਪਰਦਾ ਪਿਆ ਆ। ਸੰਦੀਪ ਦਾ ਉਤਰਿਆ ਹੋਇਆ ਚਿਹਰਾ ਵੇਖ ਕੇ ਬਲਦੀਪ ਦੀ ਮਾਂ ਵੀ ਦੁਖੀ ਹੋ ਗਈ। ਆਖਿਰ ਉਹ ਵੀ ਤਾਂ ਦੋ ਦੋ ਧੀਆਂ ਦੀ ਮਾਂ ਜੋ ਸੀ। ਕੀ ਆ ਮਾਂ, ਹੁਣ ਤੂੰ ਵੀ ਸ਼ੁਰੂ ਹੋ ਗਈ? ਮੈਂ ਬੋਲ ਆਇਆ ਉਹਨਾਂ ਨੂੰ ਕਿ ਸਵੇਰੇ ਸੰਦੀਪ ਨੂੰ ਜਲਦੀ ਭੇਜ ਦਿਊਂਗਾ। ਮਾਂ ਦੀ ਗੱਲ ਸੁਣ ਕੇ ਬਲਦੀਪ ਝੇਲਾ ਉੱਠਿਆ। ਸੰਦੀਪ ਦੇ ਵਿਆਹ ਨੂੰ ਵੀ ਹਜੇ ਇੱਕ ਸਾਲ ਹੀ ਹੋਇਆ ਸੀ। ਉਦੋਂ ਦੀ ਬਸ ਪੱਗ ਫੇਰੇ ਵੇਲੇ ਹੀ ਇੱਕ ਰਾਤ ਆਪਣੇ ਪੇਕੇ ਰੁਕੀ ਸੀ। ਉਸ ਤੋਂ ਬਾਅਦ ਤਾਂ ਬਲਦੀਪ ਨੇ ਕਦੇ ਵੀ ਸੰਦੀਪ ਨੂੰ ਪੇਕੇ ਰਾਤ ਨਹੀਂ ਰਹਿਣ ਦਿੱਤਾ। ਉਹ ਵੀ ਬਲਦੀਪ ਦੀ ਖੁਸ਼ੀ ਲਈ ਵਾਪਸ ਮੁੜ ਆਉਂਦੀ, ਪਰ ਜਦੋਂ ਪੇਕਿਆਂ ਦੇ ਘਰ ਸਾਰੇ ਇਕੱਠੇ ਹੋਏ ਹੁੰਦੇ ਤਾਂ ਸੰਦੀਪ ਉਦਾਸ ਹੋ ਜਾਂਦੀ। ਇਸ ਵਾਰ ਜਦੋਂ ਬਲਦੀਪ ਦੇ ਵਿਆਹ ਦੀ ਸਾਲਗਿਰਾ ਆਈ ਤਾਂ ਬਲਦੀਪ ਦੀ ਮਾਂ ਨੇ ਆਪਣੀਆਂ ਦੋਵੇਂ ਧੀਆਂ ਨੂੰ ਵੀ ਬੁਲਾ ਲਿਆ ਤੇ ਉਹਨਾਂ ਨੇ ਬਲਦੀਪ ਨੂੰ ਸਬਕ ਸਿਖਾਉਣ ਲਈ ਇੱਕ ਪਲਾਨ ਬਣਾ ਲਿਆ। ਜਦੋਂ ਪ੍ਰੋਗਰਾਮ ਖਤਮ ਹੋਇਆ ਤਾਂ ਦੋਵੇਂ ਭੈਣਾਂ ਆਪਣੇ ਆਪਣੇ ਬੈਗ ਫੜ ਕੇ ਵਾਪਸ ਜਾਣ ਲੱਗੀਆਂ। ਦੀਦੀ, ਇਹ ਬੈਗ ਲੈ ਕੇ ਤੁਸੀਂ ਕਿੱਥੇ ਚੱਲੀਆਂ ਹੋ? ਅਸੀਂ ਵਾਪਸ ਚੱਲੇ ਹਾਂ। ਵਾਪਸ ਜਾਣ ਤੋਂ ਤੁਹਾਡਾ ਕੀ ਮਤਲਬ? ਮੈਂ ਅੱਜ ਤੁਹਾਨੂੰ ਕਿਤੇ ਵੀ ਨਹੀਂ ਜਾਣ ਦੇਣਾ। ਤੁਹਾਨੂੰ ਤਾਂ ਪਤਾ ਹੀ ਆ, ਅਸੀਂ ਰਾਤ ਨੂੰ ਹੀ ਆਰਾਮ ਨਾਲ ਬਹਿ ਕੇ ਗੱਲਬਾਤ ਕਰ ਸਕਦੇ ਹਾਂ। ਤੁਸੀਂ ਕਦੋਂ ਆਏ ਤੇ ਕਦੋਂ ਵਾਪਸ ਚਲੇ ਗਏ, ਪਤਾ ਵੀ ਨਹੀਂ ਲੱਗਣਾ। ਕੀ ਦੱਸਾਂ, ਤੇਰਾ ਜੀਜਾ ਜੀ ਮੈਨੂੰ ਇੱਕ ਹੀ ਸ਼ਰਤ ਤੇ ਲੈ ਕੇ ਆਏ ਸੀ ਕਿ ਜੇ ਮੈਂ ਇੱਥੇ ਰਾਤ ਨਾ ਰੁਕਾਂ ਤਾਂ, ਨਹੀਂ ਤਾਂ ਉਹ ਲੈ ਕੇ ਹੀ ਨਹੀਂ ਆਉਂਦੇ ਸੀ। ਜਦੋਂ ਮੈਂ ਹਾਮੀ ਭਰੀ ਤਾਂ ਕਿਤੇ ਜਾ ਕੇ ਉਹ ਤਿਆਰ ਹੋਏ। ਹਾਂ ਹਾਂ, ਅਸੀਂ ਰਾਤ ਨੂੰ ਹੀ ਵਾਪਸ ਜਾਣਾ ਆ। ਕੀ ਕਰਨਾ ਇਹਨਾਂ ਨੇ ਰਾਤ ਨੂੰ ਇੱਥੇ ਰੁਕ ਕੇ? ਤੁਹਾਡਾ ਪ੍ਰੋਗਰਾਮ ਤਾਂ ਵਧੀਆ ਨਿਪਟ ਗਿਆ। ਪਿੱਛੋਂ ਬਲਦੀਪ ਦੇ ਦੋਵੇਂ ਜੀਜੇ ਵੀ ਬੋਲ ਪਏ, ਜੀਜਾ ਜੀ ਜੀ ਇਸ ਤਰ੍ਹਾਂ ਤਾਂ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਕਿਤੇ ਘਰ ਦੀਆਂ ਭੈਣਾਂ ਧੀਆਂ ਰਾਤ ਨੂੰ ਵਾਪਸ ਜਾਂਦੀਆਂ ਨੇ? ਕਿਉਂ, ਤੂੰ ਵੀ ਤਾਂ ਕਿਸੇ ਦੀ ਧੀ ਨੂੰ ਰਾਤ ਨੂੰ ਹੀ ਭਜਾ ਲਿਆਉਣਾ ਆ, ਉਹਨੂੰ ਉਹਦੇ ਪੇਕੇ ਰੁਕਣ ਨਹੀਂ ਦਿੰਦਾ। ਉਹਦੇ ਵੀ ਤਾਂ ਮਾਂ-ਬਾਪ ਨੂੰ ਬੁਰਾ ਲੱਗਦਾ ਹੋਵੇਗਾ, ਕਿਵੇਂ ਵਿਚਾਰੀ ਬੁਝੇ ਮਨ ਨਾਲ ਵਾਪਸ ਆਉਂਦੀ ਆ। ਦੇਖ ਕੇ ਮੈਨੂੰ ਵੀ ਬੁਰਾ ਲੱਗਦਾ ਆ। ਜਿੰਨਾ ਚਿਰ ਬੱਚੇ ਨਹੀਂ ਆ, ਓਨਾ ਚਿਰ ਹੀ ਉੱਥੇ ਰਹਿ ਲਵੇਗੀ। ਜਦੋਂ ਜ਼ਿੰਮੇਵਾਰੀਆਂ ਦਾ ਬੋਝ ਉਹਦੇ ਸਿਰ ਤੇ ਪੈ ਗਿਆ, ਉਹ ਖੁਦ ਹੀ ਨਹੀਂ ਪੇਕੇ ਰੁਕਿਆ ਕਰੇਗੀ। ਜਦੋਂ ਬਲਦੀਪ ਦੀ ਮਾਂ ਨੇ ਵੇਖਿਆ ਕਿ ਲੋਹਾ ਗਰਮ ਆ, ਤਾਂ ਉਹਨਾਂ ਨੇ ਤੁਰੰਤ ਹੀ ਵਾਰ ਕਰ ਦਿੱਤਾ। ਇਹ ਸੁਣ ਕੇ ਬਲਦੀਪ ਸ਼ਰਮਿੰਦਾ ਹੋਇਆ ਕਿ ਕਹਿ ਤਾਂ ਮਾਂ ਸਹੀ ਹੀ ਰਹੀ ਆ, ਸੱਚਮੁੱਚ ਉਹਨਾਂ ਨੂੰ ਮੇਰੀ ਜਿੱਦ ਕਿੰਨੀ ਬੁਰੀ ਲੱਗਦੀ ਹੋਵੇਗੀ, ਜਿਵੇਂ ਮੈਨੂੰ ਲੱਗ ਰਹੀ ਆ। ਆਖਿਰ ਉਹਦੇ ਵਿਆਹ ਨੂੰ ਹਜੇ ਵਕਤ ਹੀ ਕਿੰਨਾ ਕੁ ਹੋਇਆ ਆ, ਬਸ ਇੱਕ ਸਾਲ। ਹੁਣ ਜਦੋਂ ਮੇਰੇ ਤੇ ਪਈ ਆ ਤਾਂ ਮੈਨੂੰ ਸਭ ਸਮਝ ਆ ਗਿਆ ਆ। ਅੱਛਾ ਮਾਂ, ਹੁਣ ਮੈਂ ਸਮਝਿਆ, ਇਹ ਸਾਰੀ ਤੁਹਾਡੀ ਹੀ ਬਣੀ ਬਣਾਈ ਯੋਜਨਾ ਸੀ ਮੈਨੂੰ ਸਹੀ ਰਾਹ ਤੇ ਲਿਆਉਣ ਲਈ। ਮੈਨੂੰ ਦੀਦੀ ਹੋਣਾਂ ਦੇ ਇਸ ਤਰ੍ਹਾਂ ਜਾਣ ਤੇ ਸੱਚੀ ਬਹੁਤ ਬੁਰਾ ਲੱਗ ਰਿਹਾ ਸੀ।
ਸੰਦੀਪ, ਪਲੀਜ਼ ਮੈਨੂੰ ਮਾਫ ਕਰ ਦੇ। ਹੁਣ ਜਦੋਂ ਤੇਰਾ ਦਿਲ ਕਰੇ ਪੇਕੇ ਰੁਕਣ ਨੂੰ, ਤੂੰ ਬੇਝਿਜਕ ਰੁਕ ਜਾ ਸਕਦੀ ਆਂ। ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਾਂਗਾ। ਬਲਦੀਪ ਸੰਦੀਪ ਦੇ ਮੂੰਹ ਵੱਲ ਵੇਖਦਾ ਹੋਇਆ ਬੋਲਿਆ। ਬਹੁਤ ਬਹੁਤ ਧੰਨਵਾਦ ਮੰਮੀ ਜੀ। ਸੰਦੀਪ ਖੁਸ਼ੀ ਨਾਲ ਆਪਣੀ ਸੱਸ ਦੇ ਪੈਰਾਂ ਨੂੰ ਛੂਹਣ ਲੱਗੀ। ਸੰਦੀਪ ਦੀ ਸੱਸ ਨੇ ਸੰਦੀਪ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਗਲ ਨਾਲ ਲਗਾ ਲਿਆ। ਪੁੱਤ, ਧੰਨਵਾਦ ਕਿਸ ਗੱਲ ਦਾ? ਆਖਿਰ ਮੈਂ ਵੀ ਦੋ ਦੋ ਧੀਆਂ ਦੇ ਨਾਲ ਹੁਣ ਤੇਰੀ ਵੀ ਮਾਂ ਆਂ ਤੇ ਆਪਣੀ ਨੂੰਹ ਦੇ ਮਨ ਦੀਆਂ ਭਾਵਨਾਵਾਂ ਮੈਂ ਨਹੀਂ ਸਮਝੂੰਗੀ ਤਾਂ ਕੌਣ ਸਮਝੇਗਾ? ਇੰਨੇ ਨੂੰ ਬਲਦੀਪ ਦੀਆਂ ਦੋਵੇਂ ਭੈਣਾਂ ਵੀ ਹੱਸਦੀਆਂ ਹੋਈਆਂ ਅੰਦਰ ਆ ਗਈਆਂ ਤੇ ਆਪਣੇ ਬੈਗ ਵਾਪਸ ਰੱਖ ਦਿੱਤੇ, ਕਿਉਂਕਿ ਉਹ ਵਾਪਸ ਜਾ ਹੀ ਨਹੀਂ ਰਹੀਆਂ ਸੀ। ਇਹ ਤਾਂ ਬਸ ਬਲਦੀਪ ਨੂੰ ਸਬਕ ਸਿਖਾਉਣ ਲਈ ਇੱਕ ਪਲਾਨ ਬਣਾਇਆ ਸੀ। ਸੋ ਦੋਸਤੋ, ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕੱਲ੍ਹ, ਤਦ ਤੱਕ ਆਪਣੀ ਏਕਨੂਰ ਕੌਰ ਨੂੰ।